ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨਾਭਾ ਦੇ ਪਿੰਡ ਘਨੂੜਕੀ ਦੇ ਗੁਰੂ ਸ਼ਬਦ ਪ੍ਰਕਾਸ਼ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ। ਸੁਖਬੀਰ ਬਾਦਲ ਨੂੰ ਸਰੋਪਾ ਭੇਟ ਕੀਤੀ ਗਈ। ਇਸ ਮੌਕੇ ਤੇ ਵਰਕਰਾਂ ਭਰਵਾਂ ਸਵਾਗਤ ਕੀਤਾ ਗਿਆ। ਤਸਵੀਰਾਂ ਵਿੱਚ ਦੇਖਦੇ ਹੋ, ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਹਨ ਅਤੇ ਦਰਬਾਰ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕ ਰਹੇ ਹਨ ਅਤੇ ਇਸ ਮੌਕੇ ਤੇ ਮੱਥੇ ਟੇਕਦੇ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਉਹਨਾਂ ਦੇ ਨਾਲ ਬਾਦਲ ਦੇ ਵੱਖ-ਵੱਖ ਬੋਰਡ ਵੱਲ ਦੇ ਵੱਡੇ ਬਿਆਨ ਦਿੱਤੇ ਗਏ। ਉਹਨਾਂ ਕਿਹਾ ਕਿ ਸਰਕਾਰ ਧਰਮ ਤੇ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਜੇਕਰ ਕੇਂਦਰ ਸਰਕਾਰ ਸਭ ਕੁਝ ਕਰ ਰਹੀ ਹੈ ਤਾਂ ਬਿਲਕੁਲ ਗਲਤ ਹੈ। ਡਰੱਗ ਕੇਸਾਂ ਵਿੱਚ ਸੱਟੇ ਵਾਲੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਸਰਚ ਵਾਰੰਟ ਦੀ ਮੰਗ ਤੇ ਸੁਖਬੀਰ ਬਾਦਲ ਨੇ ਕਿਹਾ ਕਿ ਸਰਕਾਰ ਦੀ ਧੱਕੇਸ਼ਾਹੀ ਤੇ ਅਕਾਲੀ ਦਲ ਦੇ ਡਰਨ ਵਾਲੀ ਨਹੀਂ। ਪੰਜਾਬ ਸਰਕਾਰ 'ਚ ਜੋ ਮਰਜ਼ੀ ਕਰ ਲਓ, ਪਰ ਉਹਨਾਂ ਦੇ ਹਾਲ ਹੁਣ ਸਾਲ ਕਹੇ ਗਏ ਹਨ, ਕਿਉਂਕਿ ਸੁਖਬੀਰ ਬਾਦਲ ਨੇ ਕਿਹਾ ਕਿ ਕੇਜਰੀਵਾਲ ਪੰਜਾਬ ਦੇ ਅਸਲੀ ਮੁੱਖ ਮੰਤਰੀ ਬਣ ਚੁੱਕਿਆ ਹੈ। ਪੰਜਾਬ ਸਰਕਾਰ ਇੱਕ ਸਾਲ ਬਾਕੀ ਹੈ, ਸੱਤਾ ਬਦਲਦੇ ਹੀ ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਤੋਂ ਲੈ ਜਾਵੇਗਾ, ਕਿਉਂਕਿ ਉਹ ਜੋ ਬਣੇ ਹੋਏ ਹਨ। ਆਓ ਤਸਵੀਰਾਂ ਦੇ ਵਿੱਚ ਨਜ਼ਰ ਆਉਣ ਤਸਵੀਰਾਂ ਦੇਖ ਸਕਦੇ ਹੋ, ਸੁਖਬੀਰ ਸਿੰਘ ਬਾਦਲ ਪਹੁੰਚੇ ਹਨ ਤੇ ਇਸ ਮੌਕੇ ਤੇ ਮਿਲਦੇ ਨਜ਼ਰ ਆ ਰਹੇ। ਇਸ ਮੌਕੇ ਤੇ ਉਹਨਾਂ ਕੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਅਤੇ ਗੁਰਦੁਆਰੇ ਦੇ ਮੁਖੀ ਬਾਬਾ ਸਰਜੀਤ ਸਿੰਘ ਨੇ ਕਿਹਾ ਕਿ ਸਾਡੇ ਨਾਲ ਸੁਖਬੀਰ ਬਾਦਲ ਦੇ ਪਰਿਵਾਰਕ ਰਿਲੇਸ਼ਨ ਹਨ ਅਤੇ ਡੇਢ ਘੰਟਾ ਉਹਨਾਂ ਦੇ ਸਾਡੇ ਨਾਲ ਬਿਤਾਈ ਅਤੇ ਕਿਹਾ ਕਿ ਭਾਈ ਸਾਹਿਬ ਜੋ ਵਡਾਲਾ ਜੀ ਨੇ ਮੈਨੂੰ ਜਵਾਬ ਦਿੱਤਾ ਸੀ ਕਿ ਤੂੰ ਗੁਰਸਿੱਖ ਬਣ, ਅਤੇ ਮੈਂ ਸੁਖਬੀਰ ਬਾਦਲ ਨੂੰ ਕਿਹਾ ਕਿ ਵੱਧ ਤੋਂ ਵੱਧ ਬਾਣੀ ਪ੍ਰਚਾਰ ਕਰੋ ਤੇ ਨਾਮ ਜਪੋ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੀ ਕਹਿੰਦੇ ਨਜ਼ਰ ਆਏ ਸੁਖਬੀਰ ਸਿੰਘ ਬਾਦਲ ਅਤੇ ਮੱਖਣ ਸਿੰਘ ਲਾਲਕਾ ਅਤੇ ਗੁਰਦੁਆਰੇ ਦੇ ਮੁਖੀ ਬਾਬਾ ਸੁਰਜੀਤ ਸਿੰਘ ਜੀ ਅਤੇ ਇਸ ਮੌਕੇ ਤੇ ਜੱਸਾ ਜੱਸਾ ਖੋਖ। ਇਸ ਮੌਕੇ ਤੇ ਉਹਨਾਂ ਨੇ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ। ਰਿਪੋਰਟ ਗੁਰਪ੍ਰੀਤ ਸਿੰਘ ਬਾਸਟ, ਨਾਭਾ ਤੋਂ।
ਕਰਦੇ ਸ਼ੁਰੂ ਯਾਰ, ਨਾਲੇ ਕਿੰਨੀ ਜਗ੍ਹਾ ਪਈ ਹੈ? ਮੈਂ ਘੇਰੇ ਚ ਕਿਵੇਂ
ਬਾਦਲ ਸਾਹਿਬ, ਸਰਕਲ ਪ੍ਰਧਾਨ, ਆਓ ਜੀ ਆਓ। ਹੈਲੋ,
ਓ ਯਾਰ, ਇੱਕ ਮਿੰਟ ਲੈ।
ਜਨਤਾ ਨੂੰ ਮਿਲਣ ਵਾਸਤੇ ਇੱਥੇ ਆਏ ਸੀਗੇ, ਸੋ ਮੈਂ ਉਹਨਾਂ ਦਾ ਜੀ ਆਇਆਂ ਆਖਦਾ ਤੇ ਲੋਕਾਂ ਨੂੰ ਅਪੀਲ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਐਸੇ ਇਨਸਾਨ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ ਤੇ ਅੱਜ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਲੋਕਾਂ ਨੂੰ ਚਾਹੀਦਾ ਕਿ ਜਿਹੜੇ ਗਲਤ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਢਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਦਾ ਮੂੰਹ ਤੋੜ ਜਵਾਬ ਆ। ਇਹ ਹਲਕੇ ਦੇ ਲੋਕ ਸਾਰੇ ਇੱਥੇ ਆਏ ਨੇ। ਸੋ ਸਾਨੂੰ 5 ਮਿੰਟ ਪਹਿਲਾਂ ਪਤਾ ਲੱਗ ਗਿਆ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਉਣ ਦਾ ਤੇ ਲੋਕ ਤਤਪਰ ਨੇ, ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਲੀਡਰ ਮੰਨਦੇ ਨੇ ਤੇ ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਭਾ ਫੇਰੀ ਤੇ ਆਏ ਸੀਗੇ। ਦੇਖੋ ਤੁਸੀਂ, ਸ਼ਾਰਟ ਟਾਈਮ ਦੇ ਵਿੱਚੋਂ ਨਾਭੇ ਆਏ ਨੇ, ਕਿਸ ਤਰ੍ਹਾਂ ਵੱਡੀ ਤਾਦਾਦ ਦੇ ਵਿੱਚ ਅਕਾਲੀ ਵਰਕਰਾਂ ਦਾ ਇਕੱਠ ਜਿਹੜਾ ਤੁਹਾਨੂੰ ਇੱਥੇ ਦੇਖਣ ਨੂੰ ਮਿਲਿਆ, ਕਿਉਂਕਿ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਨੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਨੇ।
ਸਾਡੇ ਪ੍ਰੇਮੀ ਨੇ ਬਹੁਤ ਪੁਰਾਣੇ, ਸਾਡੇ ਨਾਲ ਪਰਿਵਾਰਕ ਰਿਸ਼ਤਾ। ਉਹਨਾਂ ਨੇ ਸਾਨੂੰ ਕਿਹਾ ਸੀ, ਮੈਂ ਤੁਹਾਡੇ ਕੋਲੇ ਬਾਬਾ ਜੀ ਆਉਣਾ ਚਾਹੁੰਦਾ, ਮੈਂ ਲੰਗਰ ਛਕਣਾ। ਮੈਂ ਕਿਹਾ ਮੋਸਟ welcome ਹੈ ਜੀ। ਤੇ ਇਸ ਕਰਕੇ ਅੱਜ ਉਹ ਪ੍ਰਸ਼ਾਦਾ ਉਰੇ ਛਕਣ ਵਾਸਤੇ, ਸਾਨੂੰ ਮਿਲਣ ਵਾਸਤੇ ਆਏ ਸੀਗੇ। ਹਾਂਜੀ।
ਕੀ ਵਿਚਾਰ ਵਟਾਂਦਰਾ ਹੋਇਆ?
ਵਿਚਾਰ ਵਟਾਂਦਰਾ ਬਸ ਪੰਥ ਦੀ ਚੜ੍ਹਦੀ ਕਲਾ ਲਈ ਇਹ ਹੋਇਆ। ਅਸੀਂ ਤਾਂ ਇੱਕੋ ਹੀ ਗੱਲ ਕਰਦੇ ਹੁੰਦੇ ਆ, ਨਹੀਂ ਤੁੱਲ RAM ਨਾਮ ਵਿਚਾਰ, ਪਰਮੇਸ਼ਰ ਦੇ ਨਾਮ ਤੋਂ ਵੱਡੀ ਕੋਈ ਵਿਚਾਰ ਨਹੀਂ।
ਵਡਾਲਾ ਸਾਹਿਬ ਦੇ ਪ੍ਰਤੀ ਵੀ ਕੱਲ ਬਿਆਨ ਦਿੱਤਾ ਵੀ ਉਹਨਾਂ ਦਾ ਅੰਮ੍ਰਿਤ ਨਹੀਂ ਛਕਿਆ।
ਹਾਂ, ਉਹ ਵਡਾਲਾ ਸਾਹਿਬ ਦੇ ਖਿਲਾਫ ਇਸ ਕਰਕੇ ਬਿਆਨ ਦਿੱਤਾ ਸੀ, ਉਹ ਕਹਿੰਦੇ ਅੰਮ੍ਰਿਤ ਮੈਂ ਛਕਾਂ ਨਾ ਛਕਾਂ, ਇਹ ਤਾਂ ਮੇਰੀ ਪਰਸਨਲ ਮਰਜ਼ੀ ਹੈ, ਪਰਸਨਲ ਨਹੀਂ ਹੈ ਇਹ, ਇਹ ਗੁਰੂ ਦਾ ਹੁਕਮ ਹੈ। ਪ੍ਰਥਮ ਰਹਿਤ ਜੈ ਜਾਣ ਖੰਡੇ ਕੀ ਪਹੁਲ ਛਕੈ ਸੋਈ ਸਿੰਘ ਪ੍ਰਧਾਨ ਅਵਰ ਪਹੁਲ ਜੋ ਨਾ ਲੇ। ਸਾਨੂੰ ਬੜਾ ਪਿੰਚ ਕਰੀ ਇਹ ਗੱਲ ਵੀ ਅੰਮ੍ਰਿਤ ਛਕਿਆ ਚਾਹੇ ਮੇਰਾ ਨਹੀਂ ਛਕਿਆ, ਉਹ ਮੈਂ ਪੂਰਨ ਗੁਰਸਿੱਖ ਹਾਂ। ਪੂਰਨ ਗੁਰਸਿੱਖ ਤਾਂ ਆਪਣੇ ਆਪ ਨੂੰ ਭਾਈ ਮਣੀ ਸਿੰਘ ਨੇ ਵੀ ਨਹੀਂ ਕਹਾਇਆ।
ਵਾਰੰਟ ਦੀ ਮੰਗ ਕੀਤੀ ਉਹਨਾਂ ਨੇ।
ਕਿਹਨੇ?
ਪੰਜਾਬ ਸਰਕਾਰ ਸਿੱਟ ਨੇ ਨਹੀਂ ਵਾਰੰਟ ਦੀ ਮੰਗ ਕੀਤੀ ਵਿਕਰਮ ਮਜੀਠੀਆ ਦੀ। ਕੀ ਲੱਗਦਾ ਸਰਕਾਰ ਕਿਵੇਂ?
ਦੇਖੋ, 10 ਸਾਲ ਹੋ ਗਏ, ਪੰਜ ਸੀਟਾਂ ਬਣ ਗਈਆਂ, ਨਿਸ਼ਾਨਾ ਇੱਕੋ ਇੱਕ ਹੈ, ਵੈਂਡੇਟਾ ਪੋਲਿਟਿਕਸ ਜਾਣ ਕੇ। ਉਹ ਅਸੀਂ ਨਾ ਮਜੀਠੀਆ ਸਾਹਿਬ ਡਰਨ, ਨਾ ਅਕਾਲੀ ਡਰਨ। ਇਹਨਾਂ ਦਾ ਸਾਲ ਕੁ ਰਹਿ ਗਿਆ, ਇਹਨਾਂ ਨੂੰ ਕਿਸੇ ਨੇ ਪੰਜਾਬ 'ਚ ਰਹਿਣ ਨਹੀਂ ਦੇਣਾ।
ਕੇਜਰੀਵਾਲ ਦਾ ਕੀ ਰੋਲ? ਚਲੋ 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 ਚਲੋ।
ਕੇਜਰੀਵਾਲ ਸਹੀ ਮਾਇਨੇ ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ। ਐਡਾ ਵੱਡਾ ਪੰਜਾਬ ਨਾਲ ਲੁੱਟ ਤੇ ਕਸੁੱਟ ਕਰ ਰਹੇ ਆ ਤੇ ਧੱਕਾ ਕਰ ਰਹੇ ਆ। ਮੈਨੂੰ ਲੱਗਦਾ ਇਹ ਸਾਰਾ ਹਿਸਾਬ ਦੇਣਾ ਪੈਣਾ। ਦੇਖੋ, ਕਿਸੇ ਵੀ ਧਰਮ ਦੇ ਵਿੱਚ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ।